ਮੁੱਖ ਪਾਰਲੀਮਾਨੀ ਸਕੱਤਰ Navjot Kaur Sidhu ਨੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਇਕੱਲੀ BJP ਲੜੇ ਤਾਂ ਵੱਡੀ ਜਿੱਤ ਪ੍ਰਾਪਤ ਕਰ ਸਕਦੀ ਹੈ। ਉਹਨਾਂ ਨੇ ਇਸ ਦਾਅਵੇ ਨੂੰ ਪਾਰਟੀ ਦਾ ਨਹੀਂ ਬਲਕਿ ਆਪਣਾ ਨਿੱਜੀ ਰਾਏ ਦੱਸੀ ਹੈ। ਲੋਕ ਸਭਾ ਚੋਣਾਂ ਦੇ ਵਿੱਚ ਮਿਲੇ ਬਹੁਮਤ ਤੋਂ ਬਾਅਦ BJP ਨੇ ਹਰਿਆਣਾ ਅਤੇ ਮਹਾਰਾਸ਼ਟਰ ਦੇ ਵਿੱਚ ਆਪਣੇ ਦਮ ਤੇ ਹੀ ਚੋਣਾਂ ਲੜੀਆਂ ਨੇ ਅਤੇ ਇਸ ਪ੍ਰੀਖਿਆ ਨੂੰ ਇਕੱਲਿਆਂ ਪਾਸ ਕਰਕੇ ਸਵਾਲ ਹੋਰ ਵੀ ਤਿੱਖਾ ਕਰ ਦਿੱਤਾ ਹੈ ਕਿ ਕੀ ਪੰਜਾਬ ਦੇ ਵਿੱਚ ਵੀ BJP ਅਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਹ ਵੱਖਰੇ ਹੋ ਗਏ ਨੇ। ਇਹ ਵੱਡਾ ਸਵਾਲ ਬਣ ਚੁੱਕਾ ਹੈ। ਬੇਸ਼ੱਕ ਦੋਨੇ ਪਾਰਟੀਆਂ ਆਪਣੇ ਵੱਲੋਂ ਇਸ ਸਵਾਲ ਦੀ ਹੋਂਦ ਨੂੰ ਨਕਾਰ ਰਹੀਆਂ ਨੇ, ਪਰ Navjot Kaur Sidhu ਨੇ ਹੁਣ ਇਹ ਅਹਿਮ ਬਿਆਨ ਦਿੱਤਾ ਹੈ, ਜੋ ਕਿ ਉਹਨਾਂ ਨੇ ਕਿਹਾ ਕਿ ਇਹ ਪਾਰਟੀ ਦੀ ਰਾਏ ਨਹੀਂ ਬਲਕਿ ਉਹਨਾਂ ਦੀ ਨਿੱਜੀ ਰਾਏ ਹੈ। ਪਰ ਜਿਸ ਤਰ੍ਹਾਂ ਦਾ ਮਾਹੌਲ ਇਸ ਵਕਤ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ, ਉਸ ਮਾਹੌਲ ਦੇ ਦਰਮਿਆਨ ਮੁੱਖ ਪਾਰਲੀਮਾਨੀ ਸਕੱਤਰ ਦਾ ਅਜਿਹਾ ਬਿਆਨ ਖਾਸਾ ਦਿਲਚਸਪ ਹੈ ਅਤੇ ਇਸ ਦਾ ਕੀ ਅਸਰ ਰਹੇਗਾ, ਇਹ ਵੇਖਣਾ ਵੇਖਣ ਵਾਲੀ ਗੱਲ ਰਹੇਗੀ।
ਦੇਖੋ, ਮੇਰਾ ਵਿਅਕਤੀਗਤ ਜਿਹੜਾ ਵਿਚਾਰ ਹੈ ਉਹ ਪਾਰਟੀ ਦੀ ਵਿਚਾਰਧਾਰਾ ਤੋਂ ਉਹਦੇ ਨਾਲ ਬਿਲਕੁਲ ਉਹਦੇ ਨਾਲ ਕੋਈ ਅਲਾਇੰਸ ਇਹਦੀ ਨਹੀਂ ਸੋਚ ਸਕਦੇ ਕਿ ਉਹ ਪਾਰਟੀ ਦਾ ਵਿਚਾਰ ਹੈ। ਪਾਰਟੀ ਆਪਣੇ ਲੈਵਲ ਤੇ ਬੜੇ ਹਾਈ ਲੈਵਲ ਤੇ ਡਿਸਾਈਡ ਕਰਦੀ ਹੈ ਇਹ ਗੱਲਾਂ। ਮੇਰਾ ਵਿਅਕਤੀਗਤ ਵਿਚਾਰ ਜੇ ਪੁੱਛ ਰਹੇ ਹੋ ਤਾਂ ਜਿਹੜੀ ਵਿਚਾਰਧਾਰਾ ਮੋਦੀ ਸਾਹਿਬ ਲੈ ਕੇ ਚੱਲੇ ਨੇ, ਜਿਹੜੀ ਇਸ ਦੇਸ਼ ਨੂੰ ਕਰਪਸ਼ਨ ਤੋਂ ਦੂਰ ਕਰਨ ਲਈ ਗੁੱਡ ਐਡਮਿਨਿਸਟ੍ਰੇਸ਼ਨ ਦੀ, ਗੁੱਡ ਗਵਰਨੈਂਸ ਦੀ ਵਿਚਾਰਧਾਰਾ, ਉਹ ਪਾਰਟੀ ਤਾਂ ਹੀ ਪੋਸੀਬਲ ਹੈ ਜਦੋਂ ਇੱਕ ਪਾਰਟੀ ਆਪਣੇ ਓਨ ਤੇ ਆਪਣੀ ਵਿਜ਼ਨ ਨੂੰ ਆਪਣੇ ਓਨ ਤੇ ਲੈ ਕੇ ਚੱਲੇ। ਉਸ ਤੋਂ ਸਿਵਾਏ ਪੋਸੀਬਲ ਨਹੀਂ ਹੈ, ਕਿਉਂਕਿ ਜਦੋਂ ਤੁਸੀਂ ਅਲਾਇੰਸ ਕਰਦੇ ਹੋ ਤੁਹਾਨੂੰ ਬਹੁਤ ਸਾਰੀਆਂ ਕੰਪਰੋਮਾਈਜ਼ਸ ਕਰਨੀਆਂ ਪੈਂਦੀਆਂ ਨੇ। ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਪਿਆਰ ਕੁਝ ਵੀ ਕਹਿ ਸਕਦਾ। ਜਦੋਂ ਕੋਈ ਮਾੜਾ ਕੰਮ ਕਰਦਾ, ਸੋਸ਼ਲ ਨੈਟਵਰਕਿੰਗ ਸਾਈਟ ਤਾਂ ਬੜੀ ਓਪਨ ਜਿਹੀ ਸਾਈਟ ਹੈ, ਇਸ 'ਚ ਲੋਕਾਂ ਦੀ ਇੱਕ ਆਵਾਜ਼ ਆਉਂਦੀ ਹੈ। ਉਸ ਲੋਕਾਂ ਦੀ ਆਵਾਜ਼ ਦਾ ਜਿਹੜੀ ਮੈਂ ਤਾਂ ਹਮੇਸ਼ਾ ਕਹਿੰਦੀ ਹਾਂ, ਲੋਕਾਂ ਦੀ ਆਵਾਜ਼ ਦੇ ਵਿੱਚ ਪਰਮਾਤਮਾ ਦੀ ਆਵਾਜ਼ ਹੁੰਦੀ ਹੈ, ਠੀਕ ਹੈ ਨਾ? ਪਰ ਇਹਦੇ ਵਿੱਚ ਕੋਈ ਪਾਰਟੀ ਡਿਸੀਜਨ ਨਹੀਂ ਰਿਫਲੈਕਟ ਕਰਦਾ ਵੀ ਇਹਦੇ ਵਿੱਚ ਕੋਈ ਪਾਰਟੀ ਡਿਸੀਜਨ ਹੈ ਜਾਂ ਪਾਰਟੀ ਨੇ ਫਿਲਹਾਲ ਕਿਸੇ ਵੀ ਉਸ ਤੇ ਸਿੱਧੂ ਨੂੰ ਕੋਈ ਇਹੋ ਜਿਹੀ ਤਾਕਤ ਦੇਤੀ ਹੈ ਕਿ ਜਿਹਦੇ ਨਾਲ ਉਹ ਅੱਗੇ ਨਿਕਲ ਕੇ individual as a C M candidate project ਹੋਵੇ। ਮੇਰੀ ਪਰਸਨਲ ਰਾਏ ਆਫ ਕੋਰਸ ਇਹ ਹੈਗੀ ਹੈ ਕਿ BJP ਜੇ ਇਕੱਲੀ ਹੋ ਕੇ ਚੱਲੇ ਤੇ ਆਰਐਸਐਸ ਦੀ ਆਈਡੀਓਲੋਜੀ ਦੇ ਨਾਲ ਅਸੀਂ ਇਹਨੂੰ ਅਚੀਵ ਕਰ ਸਕਦੇ ਹਾਂ।